ਨੈਗੇਟਿਵ ਦੇ ਵਿੱਚ ਕਰੈਕਟਰ ਅਗਰ ਮਿਲਣਾ ਤੇ ਕੋਸ਼ਿਸ਼ ਦੇ ਨਾਲ ਉਹਨੂੰ ਵਧੀਆ ਕਰ ਜਾਣਾ ਉੱਪਰ ਵਾਲੇ ਦੀ ਮਰਜ਼ੀ ਸੀ। ਤੇ ਮੈਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੋਇਆ ਜੀ ਕਿ ਵੀ ਮੇਰੀ ਜੋ ਦੌੜ ਮੈਂ ਮਿੱਥੀ ਹੋਈ ਆ, ਮੈਂ ਕਿਤੇ ਤਾਂ ਪਹੁੰਚ ਗਿਆ। ਘੁੱਗੀ ਭਾਜੀ ਨੂੰ ਮੈਂ ਜਾ ਕੇ ਕਿਹਾ, ਮੈਂ ਕਿਹਾ ਭਾਜੀ ਆਪਾਂ ਤੁਹਾਨੂੰ ਦੇਖਦੇ ਆਏ ਆ, ਸਿੱਖਦੇ ਆਏ ਆ, ਮਾਫ ਕਰਿਓ ਇੱਥੇ ਮੈਂ ਬਚਣਾ।
ਅਕਾਲ ਫਿਲਮ ਦਾ ਪ੍ਰੀਮੀਅਰ ਤੇ ਮੌਜੂਦ ਹਾਂ ਤੇ ਪ੍ਰੀਮੀਅਰ ਖਤਮ ਹੋ ਚੁੱਕਿਆ ਤੇ ਇਸ ਵੀਰ ਹੋਣਾਂ ਦਾ ਕਿਰਦਾਰ ਆ ਜਿਹੜਾ ਤੁਸੀਂ ਫਿਲਮ ਜਦੋਂ ਦੇਖੋਗੇ 10 ਅਪ੍ਰੈਲ ਨੂੰ ਤਾਂ ਤੁਹਾਨੂੰ ਕਮਾਲ ਦਾ ਕਿਰਦਾਰ ਲੱਗਣ ਵਾਲਾ। ਬਾਈ, ਕੀ ਕਹਿਣਾ ਚਾਹੋਗੇ ਫਿਰ?
ਤੁਸੀਂ ਦੱਸੋ ਕੀ ਕਹਿਣਾ ਚਾਹੋਗੇ, ਫਿਲਮ ਤੁਹਾਨੂੰ ਕਿੱਦਾਂ ਲੱਗੀ, ਬਚਣਾ ਕਿਵੇਂ ਲੱਗਾ?
ਕਿਉਂਕਿ ਤੁਸੀਂ ਅੱਜ ਪਹਿਲੀ ਵਾਰੀ ਦੇਖੀ ਹੋਣੀ ਆ ਤਾਂ ਤੁਸੀਂ ਆਪਣਾ ਰੋਲ ਹਰ ਇੱਕ ਨੂੰ ਚੰਗਾ ਲੱਗਦਾ, ਤਾਂ ਪ੍ਰੋਪਰ ਜਦੋਂ ਫਿਲਮ ਦੇਖੀ ਤਾਂ ਤੁਸੀਂ ਫਿਲਮ ਦੇ ਨਾਲ ਜੁੜੇ ਵੀ ਹੋ, ਤਾਂ ਕਿੰਨਾ ਕੁ ਵਧੀਆ ਲੱਗਿਆ ਆਪਣੇ ਕੰਮ ਨੂੰ ਦੇਖ ਕੇ, ਕਿਉਂਕਿ ਤੁਹਾਡਾ ਕਿਰਦਾਰ ਸਭ ਤੋਂ ਵਿਲੱਖਣ ਨਜ਼ਰ ਆਇਆ?
ਬੜਾ ਸ਼ੁਕਰ ਹੈ ਜੀ ਅਗਰ ਤੁਸੀਂ ਸਮਝ ਪਾਏ ਕਿ ਇਹ ਕਰੈਕਟਰ ਬਹੁਤ ਵੱਖਰਾ ਹੈ, ਕਿਉਂਕਿ ਜਾਂ ਤਾਂ ਪੋਜ਼ਿਟਿਵ ਦੇਖਿਆ ਜਾਂਦਾ ਤੇ ਜਾਂ ਨਿਊਟਰਲ ਦੇਖਿਆ ਜਾਂਦਾ ਜਾਂ ਹੀਰੋ ਹੀਰੋਇਨ ਦੇਖੀ ਜਾਂਦੀ, ਬਟ ਨੈਗੇਟਿਵ ਦੇ ਵਿੱਚ ਕਰੈਕਟਰ ਅਗਰ ਮਿਲਣਾ ਤੇ ਕੋਸ਼ਿਸ਼ ਦੇ ਨਾਲ ਉਹਨੂੰ ਵਧੀਆ ਕਰ ਜਾਣਾ ਉੱਪਰ ਵਾਲੇ ਦੀ ਮਰਜ਼ੀ ਸੀ। ਤੇ ਮੈਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੋਇਆ ਜੀ ਕਿ ਵੀ ਮੇਰੀ ਜੋ ਦੌੜ ਮੈਂ ਮਿੱਥੀ ਹੋਈ ਆ, ਮੈਂ ਕਿਤੇ ਤਾਂ ਪਹੁੰਚ ਗਿਆ।
ਅੱਜ ਕਿਵੇਂ ਲੱਗਦਾ ਹੋਊਗਾ, ਕਿਉਂਕਿ ਮਾਂ ਦੇ ਨਾਲ ਜਦੋਂ ਬੰਦਾ ਕਲਾਕਾਰ ਹੁੰਦਾ ਨਾ, ਉਹਦੇ ਮਾਪਿਆਂ ਦੇ ਨਾਲ ਕੁਝ ਵਾਅਦੇ ਹੁੰਦੇ ਨੇ ਕਿ ਮੈਂ ਇਹ ਟੀਚੇ ਜ਼ਰੂਰ ਸਰ ਕਰਨੇ ਨੇ, ਲੱਗਦਾ ਕਿ ਅੱਜ ਉਸ ਦੀ ਪਹਿਲੀ ਪੌੜੀ ਚੜ੍ਹਨ ਦੇ ਵਿੱਚ ਸਫਲ ਹੋ ਗਿਆ?
ਕੋਸ਼ਿਸ਼ ਚੱਲ ਰਹੀ ਹੈ ਜੀ, ਮੈਂ ਬੜੇ ਸਾਲਾਂ ਤੋਂ ਕੰਮ ਕਰ ਰਿਹਾ। ਮੈਂ ਪਹਿਲਾਂ ਜੋਗੀ, ਚਮਕੀਲਾ, ਸਾਵਰਕਰ ਫਿਲਮ ਕੀਤੀ। ਚਮਕੀਲਾ ਫਿਲਮ ਦੇ ਵਿੱਚ ਮੈਨੂੰ ਬਹੁਤ ਵਧੀਆ ਉੱਭਰਵਾਂ ਮੈਨੂੰ ਪਿਆਰ ਮਿਲਿਆ ਸੀ। ਉਹ ਨੈਟਫਲਿਕਸ ਫਿਲਮ ਸੀ ਤੇ ਇਹ ਮੇਰੀ ਪੰਜਾਬੀ ਡੈਬਿਊ ਵੱਡੀ ਫਿਲਮ ਹੈ। ਇਸ ਤੋਂ ਵੱਡੀ ਪੰਜਾਬੀ ਡੈਬਿਊ ਫਿਲਮ ਪਹਿਲਾਂ ਕਦੀ ਨਹੀਂ, ਮੈਂ ਪੰਜਾਬੀ ਫਿਲਮ ਪਹਿਲਾਂ ਨਹੀਂ ਕਦੀ ਕੀਤੀ। ਤੇ ਇਹ ਕਹਿ ਸਕਦਾ ਜੀ ਮੈਂ ਇੰਨਾ ਜ਼ਿਆਦਾ ਚੰਗਾ ਰਿਵਿਊ ਸੋਚਿਆ ਨਹੀਂ ਸੀਗਾ ਜਿੰਨਾ ਮੈਨੂੰ ਬਾਹਰ ਆ ਕੇ ਮਿਲ ਗਿਆ।
ਆਖਰੀ ਗੱਲ ਹੈ, ਕੀ ਕਹਿਣਾ ਚਾਹੋਗੇ ਜਦੋਂ ਇੱਕ ਪਾਸੇ ਤੁਹਾਡੇ ਗੁਰਪ੍ਰੀਤ ਘੁੱਗੀ ਹੋਣੀ ਸੀ, ਗਿੱਪੀ ਗਰੇਵਾਲ ਵਰਗੇ ਦਮਦਾਰ ਕਿਰਦਾਰ ਸੀਗੇ ਤੇ ਉਹਨਾਂ ਦੇ ਸਾਹਮਣੇ ਖੜ ਕੇ ਡਾਇਲੌਗ ਬੋਲਣੇ, ਉਹ ਵੀ ਉਹਨਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ?
ਇੱਕ ਵਾਰ ਤੇ ਮੇਰੇ ਮਨ 'ਚ ਆਇਆ ਸੀ, ਘੁੱਗੀ ਭਾਜੀ ਨੂੰ ਮੈਂ ਜਾ ਕੇ ਕਿਹਾ, ਮੈਂ ਕਿਹਾ ਭਾਜੀ ਆਪਾਂ ਤੁਹਾਨੂੰ ਦੇਖਦੇ ਆਏ ਆ, ਸਿੱਖਦੇ ਆਏ ਆ, ਮਾਫ ਕਰਿਓ ਇੱਥੇ ਮੈਂ ਬਚਣਾ। ਇਹ ਕਹਿ ਕੇ ਮਾਫੀ ਮੰਗ ਕੇ ਮੈਂ ਫਿਰ ਉਸ ਕੰਮ ਸ਼ੁਰੂ ਕੀਤਾ।
ਫੇਰ ਬਚ ਗਏ ਹੋ ਤੁਸੀਂ। ਠੀਕ ਹੈ ਬਾਈ, ਓਕੇ।
ਨੈਗੇਟਿਵ ਦੇ ਵਿੱਚ ਕਰੈਕਟਰ ਅਗਰ ਮਿਲਣਾ ਤੇ ਕੋਸ਼ਿਸ਼ ਦੇ ਨਾਲ ਉਹਨੂੰ ਵਧੀਆ ਕਰ ਜਾਣਾ ਉੱਪਰ ਵਾਲੇ ਦੀ ਮਰਜ਼ੀ ਸੀ। ਤੇ ਮੈਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੋਇਆ ਜੀ ਕਿ ਵੀ ਮੇਰੀ ਜੋ ਦੌੜ ਮੈਂ ਮਿੱਥੀ ਹੋਈ ਆ, ਮੈਂ ਕਿਤੇ ਤਾਂ ਪਹੁੰਚ ਗਿਆ। ਘੁੱਗੀ ਭਾਜੀ ਨੂੰ ਮੈਂ ਜਾ ਕੇ ਕਿਹਾ, ਮੈਂ ਕਿਹਾ ਭਾਜੀ ਆਪਾਂ ਤੁਹਾਨੂੰ ਦੇਖਦੇ ਆਏ ਆ, ਸਿੱਖਦੇ ਆਏ ਆ, ਮਾਫ ਕਰਿਓ ਇੱਥੇ ਮੈਂ ਬਚਣਾ।
ਅਕਾਲ ਫਿਲਮ ਦਾ ਪ੍ਰੀਮੀਅਰ ਤੇ ਮੌਜੂਦ ਹਾਂ ਤੇ ਪ੍ਰੀਮੀਅਰ ਖਤਮ ਹੋ ਚੁੱਕਿਆ ਤੇ ਇਸ ਵੀਰ ਹੋਣਾਂ ਦਾ ਕਿਰਦਾਰ ਆ ਜਿਹੜਾ ਤੁਸੀਂ ਫਿਲਮ ਜਦੋਂ ਦੇਖੋਗੇ 10 ਅਪ੍ਰੈਲ ਨੂੰ ਤਾਂ ਤੁਹਾਨੂੰ ਕਮਾਲ ਦਾ ਕਿਰਦਾਰ ਲੱਗਣ ਵਾਲਾ। ਬਾਈ, ਕੀ ਕਹਿਣਾ ਚਾਹੋਗੇ ਫਿਰ?
ਤੁਸੀਂ ਦੱਸੋ ਕੀ ਕਹਿਣਾ ਚਾਹੋਗੇ, ਫਿਲਮ ਤੁਹਾਨੂੰ ਕਿੱਦਾਂ ਲੱਗੀ, ਬਚਣਾ ਕਿਵੇਂ ਲੱਗਾ?
ਕਿਉਂਕਿ ਤੁਸੀਂ ਅੱਜ ਪਹਿਲੀ ਵਾਰੀ ਦੇਖੀ ਹੋਣੀ ਆ ਤਾਂ ਤੁਸੀਂ ਆਪਣਾ ਰੋਲ ਹਰ ਇੱਕ ਨੂੰ ਚੰਗਾ ਲੱਗਦਾ, ਤਾਂ ਪ੍ਰੋਪਰ ਜਦੋਂ ਫਿਲਮ ਦੇਖੀ ਤਾਂ ਤੁਸੀਂ ਫਿਲਮ ਦੇ ਨਾਲ ਜੁੜੇ ਵੀ ਹੋ, ਤਾਂ ਕਿੰਨਾ ਕੁ ਵਧੀਆ ਲੱਗਿਆ ਆਪਣੇ ਕੰਮ ਨੂੰ ਦੇਖ ਕੇ, ਕਿਉਂਕਿ ਤੁਹਾਡਾ ਕਿਰਦਾਰ ਸਭ ਤੋਂ ਵਿਲੱਖਣ ਨਜ਼ਰ ਆਇਆ?
ਬੜਾ ਸ਼ੁਕਰ ਹੈ ਜੀ, ਅਗਰ ਤੁਸੀਂ ਸਮਝ ਪਾਏ ਕਿ ਇਹ ਕਰੈਕਟਰ ਬਹੁਤ ਵੱਖਰਾ ਹੈ, ਕਿਉਂਕਿ ਜਾਂ ਤਾਂ ਪੋਜ਼ਿਟਿਵ ਦੇਖਿਆ ਜਾਂਦਾ ਤੇ ਜਾਂ ਨਿਊਟਰਲ ਦੇਖਿਆ ਜਾਂਦਾ ਜਾਂ ਹੀਰੋ ਹੀਰੋਇਨ ਦੇਖੀ ਜਾਂਦੀ, ਬਟ ਨੈਗੇਟਿਵ ਦੇ ਵਿੱਚ ਕਰੈਕਟਰ ਅਗਰ ਮਿਲਣਾ ਤੇ ਕੋਸ਼ਿਸ਼ ਦੇ ਨਾਲ ਉਹਨੂੰ ਵਧੀਆ ਕਰ ਜਾਣਾ ਉੱਪਰ ਵਾਲੇ ਦੀ ਮਰਜ਼ੀ ਸੀ। ਤੇ ਮੈਨੂੰ ਦੇਖ ਕੇ ਬੜਾ ਮਾਣ ਮਹਿਸੂਸ ਹੋਇਆ ਜੀ ਕਿ ਵੀ ਮੇਰੀ ਜੋ ਦੌੜ ਮੈਂ ਮਿੱਥੀ ਹੋਈ ਹੈ, ਮੈਂ ਕਿਤੇ ਤਾਂ ਪਹੁੰਚ ਗਿਆ।
ਅੱਜ ਕਿਵੇਂ ਲੱਗਦਾ ਹੋਊਗਾ, ਕਿਉਂਕਿ ਮਾਂ ਦੇ ਨਾਲ ਜਦੋਂ ਬੰਦਾ ਕਲਾਕਾਰ ਹੁੰਦਾ ਨਾ, ਉਹਦੇ ਮਾਪਿਆਂ ਦੇ ਨਾਲ ਕੁਝ ਵਾਅਦੇ ਹੁੰਦੇ ਨੇ ਕਿ ਮੈਂ ਇਹ ਟੀਚੇ ਜ਼ਰੂਰ ਸਰ ਕਰਨੇ ਨੇ, ਲੱਗਦਾ ਕਿ ਅੱਜ ਉਸ ਦੀ ਪਹਿਲੀ ਪੌੜੀ ਚੜ੍ਹਨ ਦੇ ਵਿੱਚ ਸਫਲ ਹੋ ਗਿਆ?
ਕੋਸ਼ਿਸ਼ ਚੱਲ ਰਹੀ ਹੈ ਜੀ, ਮੈਂ ਬੜੇ ਸਾਲਾਂ ਤੋਂ ਕੰਮ ਕਰ ਰਿਹਾ। ਮੈਂ ਪਹਿਲਾਂ ਜੋਗੀ, ਚਮਕੀਲਾ, ਸਾਵਰਕਰ ਫਿਲਮ ਕੀਤੀ। ਚਮਕੀਲਾ ਫਿਲਮ ਦੇ ਵਿੱਚ ਮੈਨੂੰ ਬਹੁਤ ਵਧੀਆ ਉੱਭਰਵਾਂ ਮੈਨੂੰ ਪਿਆਰ ਮਿਲਿਆ ਸੀ। ਉਹ ਨੈਟਫਲਿਕਸ ਫਿਲਮ ਸੀ ਤੇ ਇਹ ਮੇਰੀ ਪੰਜਾਬੀ ਡੈਬਿਊ ਵੱਡੀ ਫਿਲਮ ਹੈ। ਇਸ ਤੋਂ ਵੱਡੀ ਪੰਜਾਬੀ ਡੈਬਿਊ ਫਿਲਮ ਪਹਿਲਾਂ ਕਦੀ ਨਹੀਂ, ਮੈਂ ਪੰਜਾਬੀ ਫਿਲਮ ਪਹਿਲਾਂ ਨਹੀਂ ਕਦੀ ਕੀਤੀ। ਤੇ ਇਹ ਕਹਿ ਸਕਦਾ ਜੀ, ਮੈਂ ਇੰਨਾ ਜ਼ਿਆਦਾ ਚੰਗਾ ਰਿਵਿਊ ਸੋਚਿਆ ਨਹੀਂ ਸੀਗਾ ਜਿੰਨਾ ਮੈਨੂੰ ਬਾਹਰ ਆ ਕੇ ਮਿਲ ਗਿਆ।
ਆਖਰੀ ਗੱਲ ਹੈ, ਕੀ ਕਹਿਣਾ ਚਾਹੋਗੇ ਜਦੋਂ ਇੱਕ ਪਾਸੇ ਤੁਹਾਡੇ ਗੁਰਪ੍ਰੀਤ ਘੁੱਗੀ ਹੋਣੀ ਸੀ, ਗਿੱਪੀ ਗਰੇਵਾਲ ਵਰਗੇ ਦਮਦਾਰ ਕਿਰਦਾਰ ਸੀਗੇ, ਤੇ ਉਹਨਾਂ ਦੇ ਸਾਹਮਣੇ ਖੜ ਕੇ ਡਾਇਲੌਗ ਬੋਲਣੇ, ਉਹ ਵੀ ਉਹਨਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ?
ਇੱਕ ਵਾਰ ਤੇ ਮੇਰੇ ਮਨ 'ਚ ਆਇਆ ਸੀ, ਘੁੱਗੀ ਭਾਈ ਨੂੰ ਮੈਂ ਜਾ ਕੇ ਕਿਹਾ, ਮੈਂ ਕਿਹਾ ਭਾਜੀ ਆਪਾਂ ਤੁਹਾਨੂੰ ਦੇਖਦੇ ਆਏ ਆ, ਸਿੱਖਦੇ ਆਏ ਆ, ਮਾਫ ਕਰਿਓ ਇੱਥੇ ਮੈਂ ਬਚਣਾ। ਇਹ ਕਹਿ ਕੇ ਮਾਫੀ ਮੰਗ ਕੇ ਮੈਂ ਫਿਰ ਉਸ ਕੰਮ ਸ਼ੁਰੂ ਕੀਤਾ।
ਫੇਰ ਬਚ ਗਏ ਹੋ ਤੁਸੀਂ। ਠੀਕ ਹੈ ਬਾਈ, ਓਕੇ।